ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਰਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਆ, ਬਿਜਲੀ ਦੀ ਗੱਲ ਆ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਇਨਸਾਨ ਜਿਸ ਤਰੀਕੇ ਦੇ ਨਾਲ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਤਰੱਕੀ ਕਰਦਾ ਆ ਰਿਹਾ, ਕੱਚੀਆਂ ਜਗ੍ਹਾਵਾਂ ਦੀ ਜਗ੍ਹਾ ਪੱਕੇ ਘਰ ਬਣ ਗਏ ਨੇ, ਪਾਣੀ ਦੇ ਕੱਚੇ ਟੋਭਿਆਂ ਦੀ ਜਗ੍ਹਾ ਆਪਾਂ ਸਿੱਧਾ ਟੈਂਕੀਆਂ ਘਰਾਂ ਦੇ ਉੱਪਰ ਰੱਖ ਲਈਆਂ ਨੇ, ਟੂਟੀਆਂ 'ਚ ਪਾਣੀ ਆਉਂਦਾ ਅਤੇ ਸਿੱਧਾ ਸੀਵਰੇਜ ਦੇ ਵਿੱਚ ਚਲਾ ਜਾਂਦਾ, ਜਿਸ ਦੇ ਕਾਰਨ ਵੱਡੀ ਗਿਣਤੀ ਦੇ ਵਿੱਚੋਂ ਸਾਡੇ ਵਾਤਾਵਰਨ ਦੇ ਵਿੱਚੋਂ ਪੰਛੀ ਗਾਇਬ ਹੁੰਦੇ ਜਾ ਰਹੇ ਨੇ। ਪਰ ਅੱਜ ਤੁਹਾਨੂੰ ਇਹੋ ਜਿਹੇ ਇੱਕ ਪੰਛੀ ਪ੍ਰੇਮੀ ਦੇ ਨਾਲ ਮਿਲਾਉਂਦੇ ਹਾਂ, ਜਿਹਨੇ ਆਪਣੇ ਖੇਤ ਦੇ ਵਿੱਚ ਪੰਛੀਆਂ ਦੇ ਲਈ ਸਪੈਸ਼ਲ ਜ਼ਮੀਨ ਦੇ ਵਿੱਚ ਬਾਜਰੇ ਦੀ ਜਿਹੜੀ ਖੇਤੀ ਕੀਤੀ ਆ, ਪੰਛੀਆਂ ਦੇ ਲਈ ਸਪੈਸ਼ਲ ਲੰਗਰ ਲਗਾਇਆ, ਜਿੱਥੇ ਪੰਛੀ ਸਵੇਰੇ ਸ਼ਾਮ ਆਉਂਦੇ ਨੇ ਤੇ ਚੋਗਾ ਚੁਗਦੇ ਨੇ। ਲਛਮਣ ਸਿੰਘ ਚੱਠਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੱਠਾ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਆਪਣੇ ਖੇਤ ਦੇ ਵਿੱਚ ਪੰਛੀਆਂ ਦੇ ਲਈ ਫ੍ਰੀ ਚ ਲੰਗਰ ਲਗਾਤਾ ਕਹਿੰਦੇ?
ਪਹਿਲਾਂ ਤਾਂ ਬਹੁਤ ਧੰਨਵਾਦ DainikSavera ਟੀਵੀ ਦਾ, ਤੁਸੀਂ ਇੱਕ ਬਹੁਤ ਸੋਹਣਾ ਸੁਨੇਹਾ ਜਿਹੜਾ ਅੱਜ ਸਮਾਜ ਦੇ ਵਿੱਚ ਲੈ ਕੇ ਜਾ ਰਹੇ ਹੋ। ਅਸਲ 'ਚ ਇਹ ਸਾਡੀਆਂ ਵਿਰਾਸਤੀ ਫਸਲਾਂ ਨੇ, ਬਾਜਰਾ, ਮੱਕੀ, ਜਵਾਰ, ਛੋਲੇ, ਮੂੰਗੀ, ਬਹੁਤ ਸਾਰੀਆਂ ਫਸਲਾਂ ਬੀਜੀਆਂ ਨੇ। ਅਸੀਂ ਨਿੱਕੇ ਹੁੰਦੇ ਦੇਖਦੇ ਤਾਂ ਪੰਛੀ ਇੱਦਾਂ ਨਾ ਇਹਨਾਂ 'ਤੇ ਬਹਿ ਕੇ ਬਾਜਰਾ ਖਾਂਦੇ ਹੁੰਦੇ।
ਸੋ ਮੇਰੇ ਕਦੇ, ਮੈਂ ਪਿਛਲੇ ਸੋਲਾਂ ਸਾਲ ਤੋਂ ਐਫਰਟ ਕਰ ਰਿਹਾ ਮਤਲਬ ਕਿ ਪੰਛੀਆਂ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ, ਪਰ ਇੱਦਾਂ ਦੀ ਚੀਜ਼ ਮੇਰੇ ਕਦੇ ਧਿਆਨ 'ਚ ਨਹੀਂ ਆਈ। ਇਹ ਮੇਰੇ ਪਿਤਾ ਜੀ ਇੱਦਾਂ ਕਰਦੇ ਹੁੰਦੇ ਸੀ ਕਾਰਜ, ਉਹ ਨਾ ਬਾਜਰਾ ਖਰੀਦ ਕੇ ਸਰਦੀਆਂ ਦੇ ਵਿੱਚ ਵੱਡੀ ਤਾਦਾਦ 'ਚ, ਉਹ ਮੇਰੇ ਪਿੰਡ ਸਮੇਤ ਨਾਲ ਦੇ ਸਾਰੇ ਪਿੰਡਾਂ ਦੇ ਵਿੱਚ, ਕਾਫੀ ਪਿੰਡਾਂ ਦੇ ਵਿੱਚ ਅਨਾਜ ਮੰਡੀਆਂ 'ਚ, ਧਾਰਮਿਕ ਸਥਾਨਾਂ 'ਤੇ ਜਾ ਕੇ ਬਾਜਰਾ ਦੇ ਕੇ ਆਉਂਦੇ ਹੁੰਦੇ ਵੀ ਸਰਦੀਆਂ ਦੇ ਵਿੱਚ ਜਦੋਂ ਧੁੰਦ ਪੈਂਦੀ ਹੈ ਵੀ ਪੰਛੀ ਤੋਂ ਲੰਮੀ ਉਡਾਰੀ ਨਹੀਂ ਮਾਰੀ ਜਾਂਦੀ, ਉਹਨੂੰ ਨੇੜੇ ਫੂਡ ਦਿੱਤਾ ਜਾਵੇ। ਮੇਰੇ ਫਾਦਰ ਸਾਹਿਬ ਹੁਣ ਮਾਰਚ ਦੇ ਵਿੱਚ ਸਵਰਗਵਾਸ ਹੋ ਗਏ। ਉਹਨਾਂ ਦੇ ਮਰਨ ਤੋਂ ਬਾਅਦ ਮੈਂ ਇਹ ਜਿਹੜਾ ਪੰਜ ਕਨਾਲ 'ਚ ਬਾਜਰਾ ਬੀਜਿਆ ਪੰਛੀਆਂ ਲਈ। ਬੀਜਿਆ ਤਾਂ ਇਹ ਸੋਚ ਕੇ ਸੀਗਾ ਵੀ ਆਪਾਂ ਇਹਨੂੰ ਪਕਾ ਕੇ ਆਪਾਂ ਸਿਆਲ ਦੇ ਵਿੱਚ, ਸਰਦੀਆਂ ਦੇ ਵਿੱਚ ਪੰਛੀਆਂ ਨੂੰ ਪਾਵਾਂਗੇ। ਪਰ ਇੱਥੇ ਨੈਚੁਰਲੀ ਤੁਸੀਂ ਦੇਖਿਆ ਕਿੰਨੇ ਹਜ਼ਾਰਾਂ ਪੈਰਟ, ਚਿੜੀਆਂ, ਵੱਖ-ਵੱਖ ਤਰ੍ਹਾਂ ਦੀਆਂ ਪ੍ਰਜਾਤੀਆਂ ਦੇ ਪੰਛੀ ਜਿਹੜੇ ਆ ਰਹੇ ਨੇ, ਉਹ ਨੈਚੁਰਲੀ ਜਿਹੜਾ ਫੂਡ ਲੈ ਰਹੇ ਨੇ ਇੱਥੋਂ। ਸੋ ਮੈਨੂੰ ਵਧੀਆ ਲੱਗਿਆ। ਮੈਂ ਹੁਣ ਇਹ ਸੰਕਲਪ ਲਿਆ ਵੀ ਆਪਾਂ ਹਰ ਸਾਲ ਇਹ ਜ਼ਮੀਨ ਇੰਨਾ ਰਕਬਾ ਪੰਜ ਕਨਾਲ ਆਪਾਂ ਹਰ ਸਾਲ ਪੰਛੀਆਂ ਲਈ ਦੋ ਵਾਰ ਸਾਲ ਦੇ ਵਿੱਚ ਬਾਜਰਾ ਬੀਜਿਆ ਕਰਾਂਗੇ।
ਕਿਸਾਨਾਂ ਦੀ ਗੱਲ ਕਰੀਏ, ਅੱਜ ਦੇ ਸਮੇਂ 'ਚ ਦੇਖਦੇ ਹਾਂ ਦੋ ਭਾਈ ਵੀ ਇੱਕ ਇੱਕ ਫੁੱਟ ਜਗ੍ਹਾ ਦੇ ਪਿੱਛੇ ਲੜਾਈ ਕਰ ਲੈਂਦੇ ਨੇ। ਜਿਹੜੀਆਂ ਸਰਕਾਰੀ ਪੰਚਾਇਤੀ ਸ- ਪਹੀਆਂ ਹੁੰਦੀਆਂ ਨੇ, ਉਹ ਕਿਸਾਨ ਦੱਬ ਰਹੇ ਨੇ ਕਿਤੇ ਨਾ ਕਿਤੇ। ਤੁਸੀਂ ਪੰਜ ਕਨਾਲ ਜਗ੍ਹਾ ਪੰਛੀਆਂ ਦੇ ਸਪੁਰਦ ਕਰਤੀ, ਲੰਗਰ ਲਾਤਾ।
ਬਿਲਕੁਲ ਜੀ, ਦੇਖੋ ਖੁਸ਼ੀ ਤੁਹਾਡਾ ਸਕੂਨ ਜਿਹੜਾ ਹੈ ਨਾ, ਇੱਥੇ ਸਕੂਨ ਮਿਲ ਰਿਹਾ ਦੇਖ ਕੇ ਆਪਾਂ ਨੂੰ, ਜਿਸ ਤਰ੍ਹਾਂ ਪੰਛੀ ਆ ਰਹੇ ਨੇਗੇ, ਹੈ ਨਾ। ਮੈਨੂੰ ਸਟਾਰਟਿੰਗ 'ਚ ਮੈਨੂੰ ਵੀ ਨਹੀਂ ਪਤਾ ਲੱਗਿਆ, ਮੈਨੂੰ ਮੇਰੇ ਗੁਆਂਢੀ ਨੇ ਫੋਨ ਕਰਕੇ ਫੋਨ ਕਰਕੇ ਦੱਸਿਆ ਕਿ ਤੂੰ ਸਵੇਰੇ ਸ਼ਾਮ ਕਦੇ ਆਈਂ, ਤੇਰੇ ਬੜੇ ਬਹੁਤ ਪੰਛੀ ਆਉਂਦੇ ਨੇ ਇੱਥੇ। ਅਤੇ ਜਦੋਂ ਮੈਂ ਦੇਖਿਆ ਕਿ ਪਿਛਲੇ ਡੇਢ ਮਹੀਨੇ ਤੋਂ ਰੌਣਕ ਲੱਗ ਰਹੀ ਹੈ ਇੱਥੇ, ਸਵੇਰੇ ਸ਼ਾਮ ਪੂਰੇ ਪੰਛੀ ਆ ਕੇ ਇੱਥੋਂ ਨੈਚੁਰਲੀ ਫੂਡ ਫੂਡ ਲੈ ਰਹੇ ਹੈਗੇ। ਔਰ ਇਹ ਨਾ ਇੱਕ ਬਹੁਤ ਸੋਹਣਾ ਸੋ ਬਹੁਤ ਸੋਹਣਾ ਸੁਨੇਹਾ, ਜ਼ਮੀਨਾਂ ਲੋਕਾਂ ਕੋਲ ਬਹੁਤ ਨੇ, ਜਿਨ੍ਹਾਂ ਕੋਲ ਦਸ ਵੀਹ ਕਿੱਲੇ ਜ਼ਮੀਨ ਦੇ, ਵੀਹ ਤੋਂ ਵੱਧ ਵਾਲੇ ਜ਼ਮੀਨ ਵਾਲੇ ਵੀ ਹੈਗੇ ਨੇ, ਤਾਂ ਥੋੜ੍ਹਾ ਥੋੜ੍ਹਾ ਰਕਬਾ ਮੇਰੀ ਮੈਨੂੰ ਲੱਗਦਾ ਕਿ ਨੇਚਰ ਲਈ ਸਾਨੂੰ ਇੱਕ ਇੱਕ ਕਿਆਰਾ ਚਾਹੇ ਥੋੜ੍ਹਾ ਥੋੜ੍ਹਾ ਥਾਂ, ਪੰਜ ਕਨਾਲ, ਚਲੋ ਇੱਕ ਕਨਾਲ, ਅੱਧੀ ਕਨਾਲ, ਥੋੜ੍ਹਾ ਥੋੜ੍ਹਾ ਕਿਸਾਨਾਂ ਨੂੰ, ਵੱਡੇ ਕਿਸਾਨਾਂ ਨੂੰ ਐਫਰਟ ਕਰਨੇ ਚਾਹੀਦੇ ਨੇ। ਇੱਦਾਂ ਦਾ ਮੱਕੀ, ਬਾਜਰਾ, ਇੱਦਾਂ ਦੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਪੰਛੀਆਂ ਨੂੰ ਵੀ ਬਚਾਈਏ, ਜਿਹੜੇ ਸਾਡੇ ਮਿੱਤਰ ਪੰਛੀ ਨੇ ਅਲੋਪ ਹੋ ਰਹੇ ਨੇ ਸਾਡੇ ਜੀਵਨ ਦੇ ਵਿੱਚੋਂ। ਕਿੰਨੀਆਂ ਪੰਛੀਆਂ ਦੀਆਂ ਪ੍ਰਜਾ ਜਿਹੜੀਆਂ ਪ੍ਰਜਾਤੀਆਂ ਅਲੋਪ ਹੋ ਗਈਆਂ, ਕਿੰਨੀਆਂ ਅਲੋਪ ਹੋਣ ਕਿਨਾਰੇ ਨੇਗੀਆਂ। ਸੋ ਇਹੀ ਸਾਡਾ ਕੰਸੈਪਟ ਆ। ਜਿਵੇਂ ਹੁਣ ਮੇਰਾ ਮਿੱਟੀ ਦੇ ਕਟੋਰੇ ਵੰਡਣ ਦਾ ਕਾਰਜ ਆ ਜੀ, ਮੈਂ ਗਰਮੀ ਗਰਮੀ ਮਿੱਟੀ ਦੇ ਕਟੋਰੇ ਵੰਡਦਾ ਗਾ ਪੰਛੀਆਂ ਨੂੰ ਪਾਣੀ ਰੱਖਣ ਲਈ ਪਿੰਡਾਂ ਸ਼ਹਿਰਾਂ 'ਚ ਜਾ ਕੇ, ਤਾਂ ਕਿ ਲੋਕਾਂ ਨੂੰ ਮੈਸੇਜ ਕਨਵੇ ਕਰਦੇ ਹਾਂ ਵੀ ਤੁਸੀਂ ਆਪਣੇ ਘਰਾਂ ਦੇ ਵਿਹੜਿਆਂ ਦੇ ਵਿੱਚ ਸ਼ਾਮੇ ਪੰਛੀਆਂ ਲਈ ਪਾਣੀ ਭਰ ਕੇ ਰੱਖੋ। ਮੈਂ ਵੀਹ ਹਜ਼ਾਰ ਤੋਂ ਵੱਧ ਕਟੋਰਾ ਵੰਡ ਚੁੱਕਿਆ ਹੁਣ ਤੱਕ, ਹਜ਼ਾਰਾਂ ਆਲ੍ਹਣੇ ਬਣਾ ਬਣਵਾ ਕੇ ਵੰਡ ਚੁੱਕਿਆ। ਮੇਰਾ ਆਲ੍ਹਣੇ ਬਣਾਉਣ ਦਾ, ਲਗਾਉਣ ਦਾ ਅਤੇ ਵੰਡਣ ਦਾ ਕਾਰਜ ਆ। ਔਰ ਆਪਣੀ ਕੋਈ ਐਨ ਜੀ ਓ ਨਹੀਂ ਹੈਗੀ, ਆਪਣਾ ਨਿੱਜੀ ਮਿਸ਼ਨ ਆ, ਮੈਂ ਆਪਦਾ ਦਸਵੰਧ ਕੱਢ ਕੇ ਆਪਣੀ ਇਨਕਮ 'ਚੋਂ ਇਹ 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 ਕਾਰਜ ਕਰਦਾ। ਪਰ ਇਹ ਚੀਜ਼ ਇੱਕ ਮੈਨੂੰ ਨਵੀਂ ਐਡ ਹੋ ਗਈ ਹੁਣ, ਮੈਨੂੰ ਵੀ ਮੈਨੂੰ ਮੇਰੇ ਇੱਦਾਂ ਦਾ ਕਦੇ ਪਹਿਲਾਂ ਦਿਮਾਗ 'ਚ ਨਹੀਂ ਆਇਆ। ਮੈਂ ਵਾਤਾਵਰਨ ਪ੍ਰੇਮੀ ਹੁਣ ਸੋਲਾਂ ਸਾਲ ਤੋਂ ਕੰਮ ਕਰਦਾ, ਪਹਿਲੀ ਵਾਰੀ ਮੈਂ ਇਹ ਚੀਜ਼ ਕਰਕੇ ਦੇਖੀ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ, ਸਭ ਤੋਂ ਵਧੀਆ ਲੱਗਿਆ ਇਹ।
ਖੁਸ਼ੀ ਸਾਨੂੰ ਵੀ ਮਿਲੀ ਹੈ, ਕਿਉਂਕਿ ਅੱਜ ਤੱਕ ਅਸੀਂ ਇਸ ਤਰੀਕੇ ਨਾਲ ਕਦੇ ਪੰਛੀ ਉੱਡਦੇ ਨਹੀਂ ਦੇਖੇ। ਪਹਿਲਾਂ ਹੁੰਦੇ ਸੀ, ਪਰ ਹੁਣ ਲਗਾਤਾਰ ਪੰਛੀ ਘਟਦੇ ਜਾ ਰਹੇ ਨੇ।
ਘਟਦੇ ਜਾ ਰਹੇ ਨੇ।
ਤੋਤੇ ਵੱਡੀ ਗਿਣਤੀ 'ਚ ਤੁਹਾਡੇ ਸੌ ਦੋ ਸੌ ਦਾ ਤੋਤਾ ਦਿਖ ਰਿਹਾ ਸਾਨੂੰ।
ਹਰ ਸਮ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੇ ਨੇ ਸਵੇਰੇ ਸ਼ਾਮ ਪੰਛੀ ਉਰੇ। ਨੈਚੁਰਲ ਲੋਕ ਉਰੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਸਵੇਰੇ ਸਵੇਰੇ ਸ਼ਾਮ, ਲੋਕ ਇੱਥੋਂ ਵੀਡੀਓ ਬਣਾ ਬਣਾ ਲੈ ਕੇ ਜਾਂਦੇ ਨੇ। ਸੋ ਬਹੁਤ ਸੋਹਣਾ ਸੁਨੇਹਾ, ਸਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕਿਉਂਕਿ ਮਨੁੱਖ ਨੇ ਪੰਛੀਆਂ ਤੋਂ ਪਾਣੀ ਪੀਣ ਦੇ ਜਿਹੜੇ ਇਹਨਾਂ ਦੇ ਸਾਧਨ ਸੀ, ਵਿਕਲਪ ਸੀ, ਉਹ ਖੋਹ ਲਏ।
ਔਰ ਜਿਹੜੇ ਆਲ੍ਹਣੇ ਇਹਨਾਂ ਨੂੰ ਬਰੀਡਿੰਗ ਲਈ ਸ- ਥਾਵਾਂ ਸੀ ਉਹ ਖੋਹ ਲਈਆਂ ਸੀ, ਟਿੱਬੇ ਖਤਮ ਹੋ ਗਏ, ਜ਼ਮੀਨ ਆ ਜਿਹੜੀ ਅਸੀਂ ਬਿਲਕੁਲ ਪੱਧਰੀ ਥਾਲੀ ਤਰ੍ਹਾਂ ਪੱਧਰੀ ਕਰ ਲਈ। ਨੇਚਰ ਪ੍ਰਮਾਤਮਾ ਨੇ ਜਿਹੜੀ ਕੁੱਲ ਕਾਇਨਾਤ ਬਣਾਈ ਸੀ ਨਾ ਰੰਗ ਬਰੰਗੀ, ਜੀਵ ਜੰਤੂ, ਪੰਛੀ, ਵ੍ਰਿਕਸ਼, ਬਨਸਪਤੀ, ਫੁੱਲ, ਪੌਦੇ, ਸਾਰਾ ਇਹ ਸਾਰਿਆਂ ਦਾ ਜਿਉਂਦੇ ਰਹਿਣਾ ਜ਼ਰੂਰੀ ਆ। ਟਿੱਬੇ ਅਸੀਂ ਚੁੱਕ ਤੇ ਪੱਧਰ ਪੱਧਰ ਕਰਤੇ, ਟਿੱਬਿਆਂ 'ਚ ਬਹੁਤ ਸਾਰੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਬਰੀਡਿੰਗ ਕਰਦੀਆਂ ਹੁੰਦੀਆਂ ਸੀਗੀਆਂ। ਔਰ ਵਿਰਾਸਤੀ ਰੁੱਖ ਸੀ, ਪੁਰਾਣੇ ਖੂਹ, ਸਾਡੇ ਘਰਾਂ ਦੀ ਬਣਤਰ ਉੱਦਾਂ ਦੀ ਹੁੰਦੀ। ਸਭ ਤੋਂ ਵੱਡੀ ਗੱਲ ਸਾਡੇ ਘਰਾਂ ਦੀ ਬਣਤਰ ਹੀ ਚੇਂਜ ਹੋ ਗਈ ਬਿਲਕੁਲ ਬਿਲਕੁਲ ਹੀ। ਸਾਡੇ ਘਰ ਉੱਦਾਂ ਦੇ ਨਹੀਂ ਰਹੇ ਜਿਵੇਂ ਦੇ ਪਹਿਲਾਂ ਸੀ। ਪਹਿਲਾਂ ਸਾਡੇ ਘਰਾਂ 'ਚ ਮਨੁੱਖ ਦੇ ਨਾਲ ਨਾਲ ਪੰਛੀ ਵੀ ਰਹਿੰਦੇ ਹੁੰਦੇ ਸੀਗੇ।
ਕੱਚੇ ਘਰ ਹੁੰਦੇ ਸੀ।
ਕੱਚੇ ਘਰ ਹੁੰਦੇ, ਜੇ ਪੱਕੇ ਵੀ ਹੁੰਦੇ ਬਾਲੇ ਦੀਆਂ ਛੱਤਾਂ ਹੁੰਦੀਆਂ, ਸਧੀਰਿਆਂ ਦੀਆਂ, ਪੁਲਿਆਂ ਦੀਆਂ ਛੱਤਾਂ ਹੁੰਦੀਆਂ। ਉਹ ਸਾਰਾ ਸਾਡਾ ਕਲਚਰ, ਉਹ ਚੀਜ਼ਾਂ ਵਾਪਸ ਤਾਂ ਨਹੀਂ ਆ ਸਕਦੀਆਂ, ਪਰ ਇੱਦਾਂ ਦੇ ਅਸੀਂ ਨਿੱਕੇ ਨਿੱਕੇ ਐਫਰਟ ਜ਼ਰੂਰ ਕਰ ਸਕਦੇ ਹਾਂ ਪੰਛੀ ਨੂੰ ਬਚਾਉਣ ਲਈ। ਸਾਡੇ ਅਸੀਂ ਇਸ ਏਰੀਏ 'ਚ ਕਾਫੀ ਐਫਰਟ ਕੀਤੇ ਨੇ। ਬਹੁਤ ਜਿਹੜੇ ਮਿੱਤਰ ਪੰਛੀ ਨੇ ਮਨੁੱਖ ਦੇ। ਖੇਤੀ 'ਚ ਪੈਸਟੀਸਾਈਡ ਦਾ ਵਾਧਾ ਹੋਣਾ, ਪੰਛੀਆਂ ਦਾ ਅਲੋਪ ਹੋਣਾ ਕਾਰਨ ਆ ਵੱਡਾ, ਕਿਉਂਕਿ ਪੰਛੀ ਜਿਹੜੇ ਹੈਗੇ ਨੇ ਇਹ ਖੇਤੀਬਾੜੀ ਦੇ ਜਿਹੜੇ ਵਿਰੋਧੀ ਕੀੜੇ ਮਕੌੜੇ ਨੇ ਉਹਨਾਂ ਨੂੰ ਖਾਂਦੇ ਸੀਗੇ। ਚੁਗਲ ਚੁਗਲ ਵਗੈਰਾ, ਚਿੜੀਆਂ, ਗੁਟਾਰਾਂ, ਇਹ ਸਾਰੀਆਂ ਖੇਤੀਬਾੜੀ 'ਚ ਮਤਲਬ ਕਿ ਕਿਸਾਨ ਦੇ ਤਾਂ ਹੀ ਮਿੱਤ- ਮਿੱਤਰ ਪੰਛੀ ਕਿਹਾ ਜਾਂਦਾ ਸੀ। ਆਪਾਂ ਕਿਤਾਬਾਂ 'ਚ ਵੀ ਪੜ੍ਹਦੇ ਹਾਂ ਮਿੱਤਰ ਪੰਛੀ। ਉਹ ਸਾਡੇ ਪੁਰਖੇ ਸੀ ਜਿਹੜੇ ਬਹੁਤ ਮਤਲਬ ਕਿ ਇਹਨਾਂ ਪੰਛੀਆਂ ਨਾਲ ਬਹੁਤ ਉਹਨਾਂ ਦਾ ਮੋਹ ਲਗਾਵ ਸੀਗਾ, ਪਰ ਹੁਣ ਉਹ ਜਿਹੜਾ ਵੀਹ ਪੱਚੀ ਸਾਲ ਤੋਂ ਰਿਸ਼ਤਾ ਮਨੁੱਖ ਤੇ ਪੰਛੀ ਨਾਲ ਟੁੱਟ ਗਿਆ। ਇਹ ਮੈਂ ਉਹਨੂੰ ਜੋੜਨ ਦਾ ਐਫਰਟ ਕਰ ਰਿਹਾ, ਉਪਰਾਲਾ ਕਰ ਰਿਹਾ ਜੀ।
ਤਾਂ ਇੱਕ ਵੱਡਾ ਉਪਰਾਲਾ ਲਛਮਣ ਸਿੰਘ ਚੱਠਾ ਕਰ ਰਹੇ ਨੇ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਕਿਸਾਨ ਥੋੜ੍ਹੀ ਥੋੜ੍ਹੀ ਜ਼ਮੀਨ ਨੂੰ ਲੈ ਕੇ ਕਿਤੇ ਨਾ ਕਿਤੇ ਲੜਾਈ ਝਗੜਿਆਂ ਦੇ ਵਿੱਚ ਪੈ ਰਹੇ ਨੇ, ਉੱਥੇ ਹੀ ਪੰਜ ਮਰਲੇ ਜਗ੍ਹਾ ਦੇ ਵਿੱਚ ਲਛਮਣ ਸਿੰਘ ਚੱਠਾ ਨੇ ਪੰਛੀਆਂ ਦੇ ਲਈ ਇੱਕ ਲੰਗਰ ਲਗਾਤਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲਛਮਣ ਸਿੰਘ ਚੱਠਾ ਦੇ ਖੇਤ ਦੇ ਵਿੱਚ ਪੰਛੀ ਚੋਗਾ ਚੁਗਣ ਆ ਰਹੇ ਨੇ। ਚਰਨਜੀਤ ਕੌਸ਼ਲ, DainikSavera ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।